ਤੁਸੀਂ ਦੂਰ ਦੂਰ ਤੱਕ ਦੇਖੋ, ਬਹੁਤ ਔਸਮ ਲੱਗ ਰਿਹਾ। ਮਤਲਬ ਦੇਖਣ 'ਚ ਹੀ ਬੜਾ ਸੋਹਣਾ ਲੱਗ ਰਿਹਾ। ਪਤਾ ਨਹੀਂ ਕੈਮਰੇ 'ਚ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਮੈਨੂੰ ਨਹੀਂ ਪਤਾ, ਪਰ ਇਹ ਦੇਖ ਕੇ ਬਹੁਤ ਵਧੀਆ ਲੱਗ ਰਿਹਾ। ਉਹ ਗੇਟ ਹੈ ਜੀ, ਉਹ ਵਾਲਾ ਗੇਟ ਜਿੱਥੋਂ ਰਾਜਾ ਐਂਟਰੀ ਕਰਦਾ ਹੁੰਦਾ ਸੀ। ਇਹ ਪਾਣੀ ਆਉਂਦਾ ਸੀ ਇੱਥੋਂ ਕੋਈ ਆ, ਇਹ ਪਾਣੀ ਆਹ ਦੇਖੋ, ਇਹ ਸਿਸਟਮ ਸੀ ਕੋਈ ਗਰਮ ਪਾਣੀ ਠੰਡਾ ਪਾਣੀ ਕਰਨ ਦਾ ਸਿਸਟਮ ਹੁੰਦਾ ਸੀ ਇੱਥੇ ਨਾ।
ਪਾਣੀ ਆਉਂਦੇ ਸੀ ਸ਼ਾਇਦ।
ਇਹ ਦਾਲ ਕਹਿੰਦੇ ਨਾ ਚੂਰ ਕੇ, ਚੂਰਮਾ ਹੁੰਦਾ ਨਾ, ਚੂਰ ਕੇ ਨਾ ਚੰਗੀ ਤਰ੍ਹਾਂ ਉਹਦੇ 'ਚ ਦਾਲ ਡਬੋ ਲੈਣੀ ਹੈ ਤੇ ਫਿਰ ਖਾਣੀ ਹੈ, ਮਿੱਠਾ ਬਾਅਦ 'ਚ ਖਾਣਾ ਹੈ।
ਉਹ ਮਿੱਠਾ ਮਿੱਠਾ ਬਾਅਦ ਚ ਖਾਣਾ।
ਹੂੰ
ਔਸਮ ਆ। ਮੈਨੂੰ ਲੱਗਦਾ ਆਪਾਂ ਨੂੰ ਇਹੋ ਪਲੇਟ ਮੰਗਾ।
ਆਹੀ ਮੰਗਾ ਲੈਣੀ ਚਾਹੀਦੀ ਸੀ। ਬਹੁਤ ਸਿਰਾ ਯਾਰ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਮੋਹਾਲੀ ਤੋਂ ਚੱਲੇ ਹਾਂ ਜੀ Hazoor Sahib by road. ਅੱਜ ਸਾਡਾ ਪਹਿਲਾ ਦਿਨ ਹੈ ਜੀ, ਅਸੀਂ ਜੈਪੁਰ ਪਹੁੰਚੇ ਹਾਂ ਤੇ ਜੈਪੁਰ ਦੇ ਵਿੱਚ ਪਹੁੰਚ ਕੇ ਤੁਹਾਨੂੰ ਇੱਥੋਂ ਦੇ ਕਿਲ੍ਹੇ ਦਿਖਾਵਾਂਗੇ ਜੋ ਕਿ ਬਹੁਤ ਖੂਬਸੂਰਤ ਨੇ। ਆਪਾਂ ਦੋਸਤੋ ਹੁਣ ਆ ਗਏ ਹਾਂ ਜੀ ਅਮੇਰ ਫੋਰਟ ਦੇ ਵਿੱਚ। ਇਹ ਅਮੇਰ ਫੋਰਟ, ਇਹ ਸਾਡੇ ਨਾਲ ਗਾਈਡ ਗਾਈਡ ਆਈ ਨੇ ਨਾ ਆਪਣੇ
ਹੂੰ।
ਇਹ, ਬਾਕੀ ਸਾਨੂੰ ਜੋ ਜੋ ਦੱਸੀ ਜਾਣਗੇ ਕਿਉਂਕਿ ਮਾਈਕ ਮੈਂ ਤੇ ਕਿਰਨ ਨੇ ਲਾਏ ਨੇ
ਹਾਂ, ਮੈਂ ਵੀ ਲਾਇਆ, ਮੈਨੂੰ ਤਾਂ ਚੇਤਾ ਭੁੱਲ ਗਿਆ ਕਿ ਮੈਂ ਵੀ ਮਾਈਕ ਲਾਇਆ ਵਾ, ਮੈਂ ਭੁੱਲ ਗਈ ਸੀ।
ਹਨਾ, ਕਿਉਂਕਿ ਜੋ ਜੋ ਸਾਨੂੰ ਦੱਸੀ ਜਾਣਗੇ ਉਹ ਅਸੀਂ ਸ਼ੂਟ ਕਰੀ ਚੱਲਾਂਗੇ। ਤੇ ਹਾਲੇ ਤਾਂ ਪਹਿਲਾਂ ਵੀ ਆਏ ਹੋਏ ਆ।
ਹੂੰ।
ਆ ਵਿਊ ਦੇਖੋ, ਬਹੁਤ ਸੋਹਣਾ ਵਿਊ ਹੈ ਦੋਸਤੋ। ਪਹਾੜਾਂ ਦੇ ਵਿੱਚ ਗੱਡੀਆਂ ਇਹ ਥਾਰਾਂ ਖੜੀਆਂ ਹੁੰਦੀਆਂ ਨੇ, ਥੱਲੇ ਆ ਕੇ ਥੱਲੋਂ ਲੈ ਕੇ ਆਉਂਦੇ ਨੇ ਜਿਹੜੀ ਟੂਰਿਸਟ ਨੇ ਆਉਣਾ ਹੁੰਦਾ।
ਹਾਂ,
ਬਟ ਆਪਾਂ ਆਪਣੇ ਕੋਲ ਆਪਣੀ ਗੱਡੀ ਹੈਗੀ ਸੀ, ਆਪਾਂ ਆਪਣੀ ਗੱਡੀ ਉੱਪਰ ਲੈ ਆਂਦੇ। ਆ ਸਿਮਰਤ ਨੇ ਬੜੇ ਸੋਹਣੇ ਤਰੀਕੇ ਨਾਲ ਇਬਾਦਤ ਨੂੰ ਕੈਰੀ ਬੈਗ ਚੱਕਿਆ ਹੋਇਆ। ਕੈਰੀ ਬੈਗ ਨਹੀਂ, ਇਹ ਕੀ ਕਹਿੰਦੇ ਨੇ ਇਹਨੂੰ?
ਬੇਬੀ ਕੈਰੀਅਰ।
ਬੇਬੀ ਕੈਰੀਅਰ ਹੈਨਾ।
ਹਾਂ।
ਹਾਂਜੀ ਕਿਰਨ, ਕੁਛ ਯਾਦ ਆਇਆ ਦੁਬਾਰਾ?
ਆਹੋ, ਪਹਿਲਾਂ ਵੀ ਆਏ ਆਪਾਂ ਇੱਥੇ।
ਹੈਂ, ਪਹਿਲਾਂ ਵੀ ਆਏ ਸੀ, ਚਲੋ
ਉਦੋਂ ਸਾਡੇ ਕੋਲ ਆਈ ਟਵੰਟੀ ਮਸਾਂ ਹੀ ਚੜਾਈ ਸੀ ਆਪਾਂ।
ਬੜਾ ਮਸਾਂ ਚੜੀ ਸੀ।
ਹੂੰ
ये सिटी जो जगह आप लोग जो विजिट कर रहे हो,
हाँ हाँ,
ਹੂੰ
इस जगह का नाम, गांव का नाम आमेर है सर।
आमेर गांव का नाम है।
यहाँ के जो किंग थे, यहाँ के जो राजा थे ना, फाइव राजाओं ने मिलकर बनाया है, पांच राजाओं ने।
हाँ हाँ, पांच राजाओं ने ये मिलकर पूरी जगह को बनाया है।
यहाँ के सर्वप्रथम फर्स्ट राजा थे जिनका नाम था राजा भगवान दास।
भगवान दास,
सेकंड राजा थे यहाँ के राजा भारमल।
भारमल,
राजा जो भारमल थे जोधा के पिता थे,
योद्धा के पिता थे जोधा,
जोधा। तीसरे राजा यहाँ के महाराजा सवाई जयसिंह जी हैं।
सवाई जय सिंह जी,
चौथे राजा यहाँ के मानसिंह जी थे और लास्ट के राजा थे यहाँ के मिर्जा राजा जयसिंह।
हम्म, मिर्जा राजा जय सिंह।
देखो सामने ऊपर में जो पहाड़ी पे दीवार देख रहे हैं,
ਹੂੰ
कौन सी दीवार? हाँ वो वाली ऊपर,
ये वाला जो पहाड़ के ऊपर में बाउंड्री है सर, ये पूरी ट्वेल्व किलोमीटर यानी बारह किलोमीटर का ये बाउंड्री वॉल।
हाँ दीवार है जी सारी बारह किलोमीटर की बाउंड।
तो राजा ने सबसे पहले जो बसाया, ये नीचे डाउन में जो गांव देख रहे हैं आप लोग मैडम,
ਹੂੰ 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 ਹੂੰ
हाँ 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 हाँ,
ये ही राज परिवार का सबसे पुराना गांव है आमेर।
ਸਭ ਤੋਂ ਪੁਰਾਣਾ ਪਿੰਡ ਜੀ ਰਾਜ ਇਹਨਾਂ ਦੇ ਰਾਜ ਘਰਾਣੇ ਦਾ।
तो यहाँ पे मैम जो राजा रहते थे पहले मानसिंह जी, राजा भारमल, देखो ये नीचे डाउन में राज परिवार का पुराना महल है।
ਹੂੰ ਹੂੰ
ਅੱਛਾ,
इसे कदमी कदमी
ਉਹ ਓਕੇ,
ਉਹ ਵਾਲਾ। ਹੂੰ
हाँ, ये इसको कदमी महल के नाम से जाना जाता है।
ਪੁਰਾਣਾ ਮਹਿਲ ਹੈ ਬਹੁਤ।
और राजाओं ने सन पंद्रह सौ नब्बे में राजाओं ने आमेर की नींव रखी थी और सन सत्रह सौ सत्ताईस में राजा ने जयपुर को बसाया था।
ਹੂੰ ਹੂੰ
इन सभी चीज़ों को बनाने में राजाओं को समय लगा था, दो सौ साल लगी है बनाने।
ਠੀਕ ਹੈ, ਠੀਕ ਹੈ, ਠੀਕ ਹੈ।
यहाँ पे मंदिर है सर, नीचे डाउन में ये मंदिर देख रहे हैं आप लोग।
ਇਹ ਮੰਦਿਰ, ਹਾਂ ਜੀ,
ਹੂੰ।
वैसे तो ये वर्ल्ड फेमस मंदिर है यहाँ का।
ਠੀਕ ਹੈ।
ਅੱਛਾ।
और देखो मंदिर किस चीज़ का, ये भी मैं आप लोगों को बताऊंगा।
ਇਹ ਮੰਦਿਰ,
ਹੂੰ।
और ये मंदिर राजा मानसिंह जी ने बनवाया था।
ਠੀਕ ਹੈ,
ਅੱਛਾ।
मानसिंह का बेटा था जगत सिंह था, और मानसिंह की वाइफ थी, उनकी पत्नी थी, जिनका नाम था कनकावती।
ਹੂੰ।
ਠੀਕ ਹੈ।
ਹੂੰ।
उन्होंने अपने पुत्र के याद में इस मंदिर को राजा ने बनवाया, मानसिंह जी ने। फोर हंड्रेड ईयर्स टेम्पल से चार सौ साल पुराना मंदिर है।
ਚਾਰ ਸੌ ਸਾਲ ਪੁਰਾਣਾ ਮੰਦਿਰ
ਹੂੰ।
चार सौ साल पहले ये मंदिर बना था, उस ज़माने में मान सिंह जी नौ
ਦੇ ਤੇ ਰਾਜਾ ਮਾਨ ਸਿੰਘ ਨੇ, ਰਾਜਾ ਮਾਨ ਸਿੰਘ ਨੇ ਕਿ ਜੈ ਸਿੰਘ ਨੇ? ਮਾਨ ਸਿੰਘ ਜੀ ਨੇ ਬਣਾਇਆ ਸੀ ਜੀ, ਤੇ ਆਪਣਾ ਪੁੱਤਰ ਦੀ ਯਾਦ ਵਿੱਚ।
नौ लाख बहत्तर हज़ार रुपये का बना हुआ मंदिर है ये उस ज़माने में।
ਨੌ ਲੱਖ ਬਹੱਤਰ ਹਜ਼ਾਰ।
नौ सौ नौ साल इस मंदिर को राजा को बनाने में लगा।
ਓਕੇ।
ਅੱਛਾ।
या देखो मंदिर किस चीज़ का, जैसे आप कहेंगे जैसे
ਹੂੰ।
ਦੇਖੋ ਜੀ, ਇਹ ਸਾਢੇ ਕੁ ਨੌ ਲੱਖ ਰੁਪਇਆ ਲੱਗਿਆ ਸੀ ਉਸ ਟਾਈਮ ਚਾਰ ਸੌ ਸਾਲ ਪਹਿਲਾਂ, ਤੇ
मंदिर होता है भगवान श्री कृष्ण का जो मंदिर होता है ना सर,
ਹੂੰ ਹੂੰ।
ਨੌ ਸਾਲ ਲੱਗੇ ਸੀ ਇਸ ਮੰਦਿਰ ਬਣਾਉਣ, ਇਹ ਮੰਦਿਰ ਨੂੰ ਬਣਾਉਣ ਨੂੰ।
उनके साथ में क्या है कि हर जगह राधा जी होती है।
ਹੂੰ।
यहाँ पे भगवान श्री कृष्ण के साथ में मीरा जी हैं थे।
ਅੱਛਾ।
कृष्ण मीरा का मंदिर है।
ਇਹ ਕ੍ਰਿਸ਼ਨ ਮੀਰਾ ਦਾ ਮੰਦਿਰ ਹੈ,
ਹੂੰ।
हाँ,
ਕ੍ਰਿਸ਼ਨ ਦਾ ਤੇ ਮੀਰਾ ਦਾ ਮੰਦਿਰ ਹੈ।
ਹੂੰ ਹੂੰ।
ਕਹਿੰਦੇ ਭਗਵਾਨ ਸ਼ਿਵ ਦੇ, ਭਗਵਾਨ ਕ੍ਰਿਸ਼ਨ ਨਾਲ ਮੀਰਾ ਜੀ ਰਹਿੰਦੇ ਸੀ ਤੇ।
ये जो है ओरिजिनल जो है आमेर गांव है ये राजाओं का, मेन ओल्ड सिटी है ये।
ਓਕੇ।
ਹੂੰ
आपने पिंक सिटी देखा होगा, सिटी पहले जयपुर हवा महल देखा है वीर जी,
ਹੂੰ।
ਹਾਂ, ਦੇਖਾ ਹਮਨੇ।
ਹੂੰ।
वो नया जयपुर है, वो लास्ट में आखिरी में बसाया गया था।
ਠੀਕ ਹੈ, ਠੀਕ ਹੈ,
ਹੂੰ।
उन्होंने जयसिंह के नाम पे जयपुर को बसाया गया।
ਠੀਕ ਹੈ।
गांव को बनाने के फिर राजा ने यहाँ पे जो है बिल्डिंग बनाई, यहाँ पे जयगढ़ फोर्ट बनाया। देखो ये रहा जयगढ़।
ਜੈਗੜ੍ਹ ਫੋਰਟ।
ਹੂੰ।
ਮਤਲਬ ਆਹ ਦੇਖੋ ਜੀ, ਇਹ ਬਾਈ ਜੀ ਸਮ- ਸਮਝਾ ਰਹੇ ਨੇ, ਮੇਰੇ ਖਿਆਲ 'ਚ ਮਾਈਕ ਸਾਡੇ ਲੱਗੇ ਹੋਏ ਨੇ ਕਿਰਨ। ਮੇ- ਉਹ ਜਿਹੜਾ ਦੋਸਤੋ ਤੁਸੀਂ ਕਿਲ੍ਹਾ ਦੇਖ ਰਹੇ ਹੋ ਨਾ, ਇਹ ਜੈਗੜ੍ਹ ਫੋਰਟ ਹੈ, ਰਾਜਾ ਜੈ ਸਿੰਘ ਉਹਨਾਂ ਨੇ ਬਣਾਇਆ ਸੀ।
ਹੂੰ।
ਤੇ ਉਹ ਕਿਲ੍ਹਾ ਸੀ, ਉੱਥੋਂ ਲੜਾਈਆਂ ਕਰਦੇ ਸੀ, ਯੁੱਧ ਕਰਦੇ ਸੀ। ਤੇ ਇੱਥੇ ਸਭ ਤੋਂ ਵੱਡੀ ਦੁਨੀਆ ਦੀ ਤੋਪ ਹਾਲੇ ਵੀ ਮੌਜੂਦ ਹੈ। ਤੇ ਇਹ ਜਿੱਥੇ ਆਪਾਂ ਹੁਣ ਜਾ ਰਹੇ ਹਾਂ, ਇਹ ਹੈਗਾ ਜੀ ਇਹ ਵਾਲਾ ਕਿਲ੍ਹਾ, ਇਹ ਰਹਿਣ ਵਾਸਤੇ ਬਣਾਇਆ ਹੋਇਆ ਸੀ ਉਹਨਾਂ ਨੇ।
ਹੂੰ। ਆਜਾ।
ਪਰ ਇੱਕ ਗੱਲ ਜਿਹੜੀ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਉੱਪਰ ਵਾਲਾ ਜਿਹੜਾ ਕਿਲ੍ਹਾ ਹਾਲੇ ਵੀ ਉਹ ਪ੍ਰਾਈਵੇਟ ਪ੍ਰੋਪਰਟੀ ਹੈ, ਤੇ ਰਾਜਾ ਉਹਨਾਂ ਦੀ ਜਿਹੜੀ ਫੈਮਿਲੀ ਹੈ, ਉਹਨਾਂ ਦੀ ਰਾਣੀਆਂ ਨੇ, ਮਤਲਬ ਅੱਗੇ ਉਹਨਾਂ ਦੇ ਪ- ਪੋਤੇ ਪੋਤੀਆਂ ਹਨਾ, ਉਹਨਾਂ ਕੋਲ ਹੈ ਉੱਪਰਲਾ ਉੱਪਰਲਾ ਤੇ ਥੱਲੇ ਵਾਲਾ ਗੌਰਮੈਂਟ ਨੇ ਐਕਵਾਇਰ ਕੀਤਾ ਹੋਇਆ ਹੈ। ਬਾਕੀ ਆ ਜਾਂਦੇ ਜਾਂਦੇ ਇੱਥੇ ਸੜਕ ਦੇ ਉੱਪਰ ਕਾਫੀ ਉਹ ਬਣੀਆਂ ਹੋਈਆਂ ਨੇ, ਛੋਟੀਆਂ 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 ਦੁਕਾਨਾਂ ਬਣੀਆਂ ਹੋਈਆਂ ਨੇ। ਇਹਦੇ ਬਾਰੇ ਆਪਾਂ ਕਰਦੇ ਹਾਂ ਗੱਲ। ਉਹ ਉੱਪਰ ਜੈਗੜ੍ਹ ਫੋਰਟ ਹੈ ਜੀ, ਹੁਣ ਆਪਾਂ ਅੰਦਰ ਨੂੰ ਚੱਲਦੇ ਹਾਂ।
यहाँ पे मेरा फिल्म जोधा अकबर का शूटिंग बना।
ਫਿਲਮ ਜੋਧਾ ਅਕਬਰ ਦੀ ਵੀ ਇੱਥੇ ਸ਼ੂਟਿੰਗ ਹੋਈ ਸੀ, ਤੋ ਬਾਈ ਹੁਣ ਉਹੀ ਗੱਲਾਂ ਦੱਸ ਰਹੇ ਨੇ। ਤੇ ਇੱਥੇ ਆ ਖਿਡੌਣੇ ਖਿਡੌਣੇ ਜੇ ਹੈਗੇ ਜਵਾਕਾਂ ਦੇ। ਟੂਰਿਸਟ ਬਹੁਤ ਆਏ ਹੋਏ ਨੇ। ਦੇਖੋ ਦੋਸਤੋ, ਇੱਥੇ ਜੇ ਆਪਾਂ ਅੱਗੇ ਜਾਂਦੇ ਹਾਂ ਤਾਂ ਜੈਪੁਰ ਰੁਕ ਕੇ ਆਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ। ਵੈਸੇ ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ, ਪਰ ਮੈਨੂੰ ਲੱਗਦਾ ਹੈ ਕਿ ਦੁਬਾਰਾ ਇੱਕ ਵਾਰੀ ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਸੀ ਜਿਨ੍ਹਾਂ ਨੇ ਇਹ ਅਮੇਰ ਫੋਰਟ ਨਹੀਂ ਦੇਖਿਆ। ਕਿਰਨ, ਜਿਸ ਤੱਕ ਮੈਨੂੰ ਯਾਦ ਹੈ, ਬਾਬਾ ਉਹ- ਉਹੀ ਹੈ ਜਿਹੜਾ ਪਹਿਲਾਂ ਵੀ ਆਹੀ ਉੱਡ ਜਾ ਕਾਲੇ ਕਾਵਾਂ ਹੀ ਵਜਾ ਰਿਹਾ ਸੀ ਉਦੋਂ ਵੀ, ਤਿੰਨ ਸਾਲ ਪਹਿਲਾਂ, ਹਨਾ?
ਮੈਂ ਕਿਹਾ ਜਦੋਂ ਅੱਗੇ ਆਈ ਉਦੋਂ ਤੁਸੀਂ ਪਤਲੇ ਸੀ, ਚੜਾਈ ਚੜ ਗਏ ਸੀ, ਹੁਣ ਤੁਹਾਡਾ ਸਾਹ ਚੜਦਾ ਜੋ।
ਲੈ, ਚੜ੍ਹਾਈਆਂ ਚੜ੍ਹਨ ਨੂੰ ਕਿੱਡੀ ਕੁ ਗੱਲ ਏ, ਬੜੇ ਆਰਾਮ ਨਾਲ ਚੜ੍ਹਾਈਆਂ ਚੜ੍ਹ ਜਾਂਦੇ ਹਾਂ ਆਪਾਂ।
ਬੜੇ ਮਤਲਬ ਉਹ ਵਾਲੀ ਫੀਲਿੰਗ ਆ ਰਹੀ ਨਾ ਜਿਵੇਂ ਅਸੀਂ ਮਤਲਬ ਯੂਕੇ ਗਏ ਤੇ ਆਪਾਂ ਤੁਰ ਤੁਰ ਕੇ ਕਿੰਨਾ ਘੁੰਮੇ ਸੀ ਹਨਾ, ਸੇਮ ਉਦਾਂ ਹੀ ਮੋਢੇ ਤੇ ਬੈਗ ਪਾ ਕੇ।
ਹਾਂ ਬਈ, ਦੇਖੋ ਪਤਾ ਕੀ ਹੈ,
ਚਲੋ ਇਬਾਦਤ ਸਿਮਰਤ ਨੇ ਚੱਕੀ ਆ ਔਰ ਆਪਾਂ ਦੋਨੋਂ ਘੁੰਮ ਰਹੇ ਆ।
ਹੂੰ ਚੱਕਰ ਪਤਾ ਕੀ ਹੈ, ਆਹ ਦੇਖੋ ਜੀ ਐਂਟਰੀ, ਇਹ ਰਹਿਣ ਵਾਸਤੇ ਬਣਾਇਆ ਹੋਇਆ ਸੀ ਮਹਿਲ।
ਹੂੰ
ਦੇਖੋ ਉਹਨਾਂ ਦਿਨਾਂ ਦੇ ਵਿੱਚ ਕਿੰਨਾ ਵੱਡਾ ਮਹਿਲ ਹੈ। ਲੋ ਜੀ, ਹਾਂਜੀ ਕਿਰਨ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ, ਯਾਦ ਆ ਗਈ ਮੈਨੂੰ ਵੇਖ ਕੇ।
ਯਾਦ ਆ ਗਈ ਨਾ ਦੇਖ ਕੇ? ਆਹ ਦੇਖੋ ਜੀ ਮਹਿਲ ਕਿੰਨਾ ਵੱਡਾ ਹੈ, ਕਿੰਨਾ ਖੁੱਲ੍ਹਾ ਏਰੀਆ ਹੈ। ਆਹ ਸਾਰਾ ਮਹਿਲ ਹੈ ਜੀ ਰਾਜੇ ਦਾ। ਮੈਨੂੰ ਲੱਗਦਾ ਇਹ ਇਸ ਜਗ੍ਹਾ ਹੋਣੀ ਜਿੱਥੇ ਉਹ ਖੇ ਫਿਲਮਾਂ ਵਿੱਚ ਦੇਖਦੀ ਨੇ, ਜਿਹਦੇ ਘੋੜੇ ਘੋੜੇ ਜਿਹੇ ਖੜੇ ਹੁੰਦੇ ਨੇ, ਜੰਗ ਜਿੱਤ ਕੇ ਆਉਂਦੇ ਨੇ। ਪਤਾ ਨਹੀਂ ਕਿਹੜੇ ਫਿਲਮ 'ਚ ਮੈਂ ਦੇਖਿਆ ਸੀ, ਜਿਵੇਂ ਉਹ ਦਰਵਾਜ਼ਾ ਨਾ,
ਇੱਧਰ ਆ ਜਾਓ ਪਹਿਲਾਂ, ਆ ਜਾਓ ਇੱਧਰ ਪਹਿਲਾਂ।
ਇੱਕ ਮਿੰਟ ਆ ਗਿਆ, ਪਤਾ ਨਹੀਂ ਕਿਹੜੇ ਫਿਲਮ 'ਚ ਦੇਖਿਆ ਸੀ, ਉਹ ਜੰਗ ਜਿੱਤ ਕੇ ਇਸ ਦਰਵਾਜ਼ੇ ਤੋਂ ਐਂਟਰੀ ਕਰ ਰਹੇ ਸੀ। ਹੁਣ ਗਾਈਡ ਬਾਈ ਦੱਸੂਗਾ ਸਾਨੂੰ ਇਹਦੇ ਬਾਰੇ ਡਿਟੇਲ ਦੇ ਵਿੱਚ। ਮੇਰੀ ਗੱਲ ਸੁਣੋ ਕਿਰਨ, ਆਪਾਂ ਨੂੰ ਗਾਈਡ ਨੂੰ ਪੈਸੇ ਦੇ ਦੀ ਤਾਂ ਆਪਾਂ ਚੱਲੀਏ, ਕਿਉਂ ਆਪਾਂ ਫਿਰ ਆਪਣਾ ਰੀਲਾਂ ਰੂਲਾਂ ਬਣਾਉਣੀਆਂ ਨੇ, ਵਿਚਾਰਾ ਔਖਾ ਹੁੰਦਾ ਰਹੇਗਾ।
ਮੈਂ ਤਾਂ ਕਹਿੰਦੀ ਪਰ ਫਿਰ ਸ਼ਾਰਟਸ ਰੀਲਾਂ ਕਿੱਦਾਂ ਬਣਾਵਾਂਗੇ? ਹਾਂ,
ਹੁਣ ਕਿੱਧਰੋਂ ਜਾਣਾ ਦੱਸੋ?
ਆ ਜਾਓ ਪੌੜੀਆਂ 'ਚ।
ਥਕਾਵਟ ਤਾਂ ਨਹੀਂ ਹੋ ਰਹੀ ਤੁਹਾਨੂੰ?
ਨਹੀਂ, ਓਦਾਂ ਥਕਾਵਟ ਤਾਂ ਨਹੀਂ ਹੈਗੀ ਮੈਨੂੰ।
ਥਕਾਵਟ ਤਾਂ ਉਤਰ ਗਈ ਹੋਣੀ।
ਹਜੇ ਤਾਂ ਹੋਊਗੀ, ਇਹਦਾ ਸਟਾਰਟ ਕੀਤਾ ਆਪਾਂ।
ਅੱਠ ਨੌ ਘੰਟੇ ਡਰਾਈਵ ਕਰਨ ਤੋਂ ਬਾਅਦ ਘੰਟਾ ਵੀ ਨਹੀਂ ਮਿਲਿਆ ਹੋਣਾ ਆਪਾਂ ਨੂੰ ਰੈਸਟ ਕਰਨ ਨੂੰ, ਹਨਾ?
ਹਾਂ ਹਾਂ, ਸਹੀ ਗੱਲ ਆ। ਵੱਡੀ ਬੜੀ ਆ ਪੌੜੀ,
ਲੋ ਜੀ ਐਂਟਰੀ ਕਰ ਗਏ ਅੰਦਰਲੇ। ਚੜ੍ਹਾਈ ਬੜੀ ਹੈ ਇੱਥੇ ਤਾਂ, ਪੱਥਰਾਂ ਕਰਕੇ ਨਾ ਸਾਹ ਜਿਹਾ ਚੜ੍ਹਨ ਲੱਗ ਜਾਂਦਾ। ਹਾਂਜੀ, ਚੜ੍ਹ ਰਿਹਾ ਸਾਹ?
ਪੌੜੀਆਂ ਦਾ ਤਾਂ ਦਮ ਲੱਗਾ ਨਾ, ਬਹਿ ਜਾਂਦੇ ਦੋ ਮਿੰਟ।
ਉਹ ਬਹਿ ਨਾ। ਵਾਹ ਜੀ ਵਾਹ, ਵਾਹ ਜੀ ਵਾਹ, ਸ਼ੀਸ਼ ਮਹਿਲ ਹੈ ਯਾਰ ਇਹ।
ਵਾਹ,
ਇੱਥੋਂ ਅੰਦਰ ਆਉਣ ਦੀ ਇੱਕ ਸੌ ਦੋ ਰੁਪਏ ਟਿਕਟ ਹੈ ਇੱਕ ਜਣੇ ਦੀ, ਡਿਸੇਬਿਲਟੀ ਦੀ ਫ੍ਰੀ ਹੈ। ਓਏ ਹੋਏ ਵਿਊ ਦੇਖੋ ਕਿਰਨ ਇੱਧਰ ਆ ਕੇ, ਬਹੁਤ ਸੋਹਣਾ ਵਿਊ ਹੈ ਦੋਸਤੋ। ਲੋ ਜੀ ਪਾਣੀ ਪੀ ਰਹੇ ਇੱਥੇ, ਇਬਾਦਤ ਵੀ ਪਾਣੀ ਪੀ ਰਹੀ ਹੈ। ਇਬਾਦਤ ਆਪਣਾ ਇੰਜੋਏ ਕਰ ਰਹੀ ਹੈ ਆਪਣੇ ਝੂਲੇ ਦੇ ਵਿੱਚ, ਮੈਨੂੰ ਲੱਗਦਾ ਹੈ ਨਾ ਇਬਾਦਤ ਵਾਸਤੇ ਆ ਵੈਸੇ ਵਧੀਆ, ਉਹਦਾ ਮਾਮਾ ਨੂੰ ਚੱਕੀ ਫਿਰ ਰਿਹਾ ਆਰਾਮ ਦੇ ਨਾਲ। ਨਾਲ ਇਹਦੇ ਵਾਸਤੇ ਵੀ ਨਾ ਦੇਖਣਾ ਵਿਜ਼ੀਬਿਲਟੀ ਵਧੀਆ ਬਣ ਜਾਂਦੀ।
ਬੜੀ ਵਧੀਆ ਵਾ, ਕਿਉਂਕਿ ਉਹਦਾ ਇਦਾਂ ਜਿੱਦਾਂ ਬਾਂਹ ਤੇ ਚੱਕਦੇ ਆ ਆਪਾਂ, ਮੋਢੇ ਲਾਉਂਦੇ ਆ ਨਾ, ਤੇ ਉਦੋਂ ਬਾਂਹ ਥੱਕ ਜਾਂਦੀ ਹੈ ਇੱਕ ਪੇਨ ਕਰ।
ਸਹੀ ਗੱਲ ਹੈ, ਬਾਂਹ ਆ ਗਈ। ਤੇ ਇੱਕ ਨਾ ਇਹਦੀ ਆ ਸੀਟ ਬਣੀ ਹੋਈ, ਸੀਟ ਤੇ ਬੈਠੀ ਹੋਈ ਹੈ, ਲਟਕ ਨਹੀਂ ਰਹੀ ਹੈਗੀ। ਲਓ ਜੀ ਮਾਮਿਆਂ ਤੋਂ ਵੀ ਪਾਣੀ ਪੀ ਲੈ, ਫਿਰ ਆਪਾਂ ਇੰਨੇ ਕਹਿੰਦਾ ਫੋਟੋਗ੍ਰਾਫੀ ਕਰੀਏ ਥੋੜੀ ਵਧੀਆ ਹੈ।
ਸਹੀ ਗੱਲ ਆ।
ਬਹਿ ਜਾਓ ਥੋੜੀ ਦੇਰ ਦਮ ਲੈ ਲਓ। ਤੁਸੀਂ ਦੂਰ ਦੂਰ ਤੱਕ ਦੇਖੋ, ਬਹੁਤ ਔਸਮ ਲੱਗ ਰਿਹਾ, ਮਤਲਬ ਦੇਖਣ 'ਚ ਹੀ ਬੜਾ ਸੋਹਣਾ ਲੱਗ ਰਿਹਾ। ਪਤਾ ਨਹੀਂ ਕੈਮਰੇ 'ਚ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਮੈਨੂੰ ਨਹੀਂ ਪਤਾ, ਪਰ ਇਹ ਦੇਖ ਕੇ ਬਹੁਤ ਵਧੀਆ ਲੱਗ ਰਿਹਾ। ਉਹ ਗੇਟ ਹੈ ਜੀ, ਉਹ ਵਾਲਾ ਗੇਟ ਜਿੱਥੋਂ ਰਾਜਾ ਐਂਟਰੀ ਕਰਦਾ ਹੁੰਦਾ ਸੀ ਜਦੋਂ ਜੰਗ ਜਿੱਤ ਕੇ ਜਾਂ ਯੁੱਧ ਜਿੱਤ ਕੇ ਆਉਂਦਾ ਸੀ, ਜਾਂ ਵੈਸੇ ਵੀ ਮਤਲਬ ਰਾਜੇ ਦੇ ਆਉਣ ਦਾ ਗੇਟ ਉਹ ਸੀ। ਇਹਨੂੰ ਕਹਿੰਦੇ ਸੀ ਸੂਰਿਆ ਦਰਵਾ ਦਰਵਾਜ਼ਾ, ਤੇ ਉਧਰ ਚੰਦਰ ਦਰਵਾਜ਼ਾ, ਉਧਰਲੀ ਉਧਰਲੀ ਸਾਈਡ ਉੱਥੋਂ ਪ੍ਰਜਾ ਆਉਂਦੀ ਹੁੰਦੀ ਸੀ। ਤੇ ਆਹ ਸਾਹਮਣੇ ਹੈਗਾ ਜੀ ਸ਼ੀਸ਼ ਮਹਿਲ, ਠੀਕ ਹੈ ਜੀ। ਉਹ ਸ਼ੀਸ਼ ਮਹਿਲ ਦੇ ਵਿੱਚ ਉਹ ਜਿਹੜੀਆਂ ਮੋਹਰੀਆਂ ਦੇਖ ਰਹੇ ਹੋ ਨਾ ਉੱਪਰ, ਉੱਥੋਂ ਰਾਣੀ ਬੈਠ ਕੇ ਆਪਣੇ ਰਾਜੇ ਨੂੰ ਤੋਰਦੀ ਹੁੰਦੀ ਸੀ ਜਦੋਂ ਵੀ ਉਹ ਕਿਤੇ ਜੰਗ ਲਈ ਜਾਂਦਾ ਸੀ ਜਾਂ ਆਉਂਦਾ ਸੀ, ਸਵਾਗਤ ਕਰਦੀ ਸੀ ਉਹਦਾ, ਉੱਥੋਂ ਵੇਟ ਕਰਕੇ ਦੇਖਦੇ ਹੁੰਦੇ ਸੀ। ਇਹ ਸਾਨੂੰ ਗਾਈਡ ਨੇ ਦੱਸਿਆ ਤੇ ਗਾਈਡ ਗਾਈਡ ਨੂੰ ਅਸੀਂ ਤੋਰਤਾ, ਕਿਉਂਕਿ ਆਪਾਂ ਥੋੜ੍ਹਾ ਸਲੋ ਹੁੰਦੇ ਹਾਂ ਉਸ ਚੱਕਰ ਕਰਕੇ। ਆਹ ਬਹੁਤ ਸੋਹਣਾ ਗਰਾਊਂਡ ਹੈ ਦੇਖੋ ਜੀ, ਹਾਂਜੀ ਕਿਰਨ, ਹੁਣ ਆਪਾਂ ਚੱਲਦੇ ਹਾਂ ਜੀ ਉੱਪਰ, ਰਾਣੀ ਦਾ ਉਹ ਸ਼ੀਸ਼ ਮਹਿਲ ਦੇਖਦੇ ਹਾਂ।
ਉਧਰੋਂ ਵੀ ਵਿਊ ਵੇਖ ਲਈ ਇੱਕ ਵਾਰੀ।
ਇੱਧਰੋਂ ਆਹ ਤੁਸੀਂ ਦੇਖ ਲਓ ਦੋਸਤੋ, ਮੈਂ ਤੁਹਾਨੂੰ ਦੱਸ ਹੀ ਦਿੱਤਾ ਇਹਦੇ ਬਾਰੇ ਵੀ ਇਹ ਕੀ ਹੈ, ਦੀਵਾਨੇ ਖਾਸ ਕੁਝ ਕਿਹਾ ਜਾਂਦਾ ਇਹਨੂੰ। ਤੇ ਮੋਟਾ ਮੋਟਾ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਅਸੀਂ ਤਾਂ ਪਹਿਲਾਂ ਵੀ ਘੁੰਮੇ ਹੋਏ ਹਾਂ, ਤਾਂ ਮੈਂ ਚਾਹੁੰਦਾ ਵੀ ਸਾਡੀ ਵੀਡੀਓ ਦੇ ਮਾਧਿਅਮ ਤੋਂ ਤੁਸੀਂ ਵੀ ਦੇਖ ਲਓ।
ਮੈਂ ਤਾਂ ਰੀਲ ਬਣਾਉਣੀ।
ਕਹਿੰਦੇ ਕਿਰਨ, ਕਿਰਨ ਇਸ ਟਾਈਮ ਤੇ ਬਿਜ਼ੀ ਨੇ ਫੋਟੋਗ੍ਰਾਫੀ ਕਰਨ ਦੇ ਵਿੱਚ। ਬਹੁਤ ਸੋਹਣੀ ਵੀਡੀਓਜ਼ ਆ ਰਹੀਆਂ ਨੇ ਇੱਥੇ। ਲੋ ਦੋਸਤੋ, ਬਹੁਤ ਵਧੀਆ ਲੱਗ ਰਿਹਾ ਇੱਥੇ ਘੁੰਮ ਕੇ। ਇੱਕ ਸਭ ਤੋਂ ਵੱਡੀ ਖਾਸ ਗੱਲ ਇਹ ਹੋ ਗਈ ਕਿ ਇੱਥੇ ਮੌਸਮ ਬਹੁਤ ਵਧੀਆ ਹੋਇਆ ਪਿਆ, ਧੁੱਪ ਹੈ ਨਹੀਂ ਹੁਣ ਇਸ ਟਾਈਮ ਬਿਲਕੁਲ ਵੀ, ਮੌਸਮ ਵਧੀਆ ਕਰਕੇ ਈਜ਼ੀਲੀ ਘੁੰਮਿਆ ਜਾ ਰਿਹਾ। ਹੁਣ ਤੁਹਾਨੂੰ ਆਹ ਜਗ੍ਹਾ ਦਿਖਾਉਣਾ, ਆਹ ਜਗ੍ਹਾ ਬਹੁਤ ਸੋਹਣੀ ਹੈ ਜੀ, ਇੱਥੋਂ ਵਿਊ ਬੜਾ ਪਿਆਰਾ ਆਉਂਦਾ ਤੇ ਫੋਟੋਗ੍ਰਾਫੀ ਕਰਨੀ ਹੋਵੇ ਤਾਂ ਬਹੁਤ ਵਧੀਆ ਹੋ ਸਕਦੀ ਹੈ। ਮੈਂ ਥੋੜ੍ਹਾ ਵਾਈਡ ਐਂਗਲ ਕਰ ਲੈਣਾ। ਦੇਖੋ ਇਹ ਵੀ ਆ ਸਾਰਾ ਹੀ ਉਹ ਹੈ ਜੀ ਆਪਣਾ ਕੀ ਕਹਿੰਦੇ ਨੇ ਰਾਜਾ ਰਾਜਿਆਂ ਦਾ ਮਹਿਲ, ਆਪਣਾ ਇੰਡੀਅਨ ਰਾਜਾ ਸੀ। ਇੱਥੇ ਜੋਧਾ ਅਕਬਰ ਮੂਵੀ ਸ਼ੂਟ ਹੋਈ ਹੈ। ਇੱਧਰ ਆ ਜਾਓ, ਤੁਹਾਡੀ ਫੋਟੋ ਖਿੱਚਦਾ ਕਿਰਨ।
ਇੱਕ ਮਿੰਟ, ਇੱਕ ਔਸਮ ਯਾਰ, ਸੀਰੀਅਸਲੀ।
ਦੇਖੋ ਜੀ ਪੂਰਾ ਉਹ ਬਗੀਚਾ ਬਣਾਇਆ ਹੋਇਆ ਰਾਜਿਆਂ ਨੇ ਹਨਾ ਆਪਣਾ, ਉਹ ਥੱਲੇ।
ਹਾਂ, ਇਹਦਾ ਵੀ ਕੁਛ ਸੀ, ਪਤਾ ਨਹੀਂ ਕੀ।
ਹਾਂ, ਇਹਦਾ ਵੀ ਰਾਜਿਆਂ ਦਾ ਬਗੀਚਾ ਸੀ ਇਹ ਸਾਰਾ।
ਹਾਂ,
ਉਧਰੋਂ ਐਂਟਰੀ ਹੈਗੀ ਮੇਰੇ ਖਿਆਲ ਜਾਣ ਦੀ ਉੱਧਰਲੀ ਸਾਈਡ ਤੋਂ।
ਮੈਂ ਕਹਿ ਰਹੀ, ਮੈਂ ਕਿਹਾ ਮਤਲਬ ਜਿਵੇਂ ਮੈਂ ਵੇਖ ਰਹੀ ਹਾਂ, ਮਤਲਬ ਇਸ ਚੀਜ਼ ਨੂੰ ਆਪਾਂ ਰਿਲੇਟ ਕਰ ਪਾ ਰਹੇ ਹਾਂ ਜਾਂ ਮੰਨ ਲਓ ਇਮੇਜਿਨ ਕਰ ਰਹੇ ਹਾਂ ਕਿ ਜਿਹੜੇ ਉਹ ਬੰਦੇ ਸੀ ਚਾਰ ਸੌ ਸਾਲ ਪਹਿਲਾਂ ਰਾਜੇ, ਇੱਥੋਂ ਹੀ ਉਹ ਟਹਿਲ ਟੂਲ ਕੇ ਆਪਣੀ ਜ਼ਿੰਦਗੀ ਹੰਢਾ ਕੇ ਚਲੇ ਗਏ ਆ ਨਾ, ਵੇਖ ਲਓ।
ਹੂੰ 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 ਸਹੀ ਗੱਲ ਹੈ ਯਾਰ, ਇਹ ਮੈਂ ਦੇਖ ਰਿਹਾ ਨਾ, ਕਈ ਆਪਣੀਆਂ ਜ਼ਿੰਦਗੀਆਂ ਇੱਥੇ ਉਹਨਾਂ ਨੇ ਹੰਢਾਈਆਂ ਨੇ।
ਅੱਜ ਜਿੱਥੇ ਅਸੀਂ ਤੁਰ ਰਹੇ ਹਾਂ, ਉੱਥੇ- ਇੱਥੇ ਹੀ ਉਹ ਤੁਰ ਰਹੇ ਹੋਣਗੇ ਉਸ ਟਾਈਮ ਤੇ।
ਵੀ ਇਹ ਬੜੀ ਇਹ ਬੜੀ ਅਜੀਬ ਜਿਹੀ ਗੱਲ ਹੈ ਨਾ ਵੈਸੇ, ਅਜੀਬ ਕਾਹਨੂੰ, ਇੱਥੇ ਹੀ ਉਹ ਇੱਥੇ ਰਾਣੀਆਂ ਫਿਰਦੀਆਂ ਹੋਣਗੀਆਂ ਜਿਹੜੀਆਂ ਆਪਾਂ ਫਿਲਮਾਂ 'ਚ ਦੇਖਦੇ ਹਾਂ। ਸੱਚੀ ਗੱਲ ਹੈ ਕਿਰਨ, ਹਨਾ?
ਹਾਂ, ਔਰ ਉਹ ਵੀ ਚਾਰ ਸੌ ਸਾਲ ਪੁਰਾਣਾ ਸ਼ਿੱਪੀ।
ਚਾਰ ਸੌ ਸਾਲ ਪੁਰਾਣਾ, ਬਹੁਤ ਵਧੀਆ ਲੱਗ ਰਿਹਾ। ਇਹਨਾਂ ਦੇ ਉੱਧਰ ਉਹ ਵੀ ਹੈਗੀਆਂ ਫਲਸ਼ਾਂ ਫਲੂਸ਼ਾਂ, ਨਹਾਉਣ ਨੂਣ ਵਾਲਾ ਸਮਾਨ ਵੀ ਇੱਧਰਲੀ ਸਾਈਡ ਹੈ ਮੇਰੇ ਖਿਆਲ 'ਚ।
ਹਾਂ
ਹਾਂ ਨਾ, ਹਮਾਮ, ਇਸ਼ਨਾਨ ਘਰ ਇੱਧਰ ਜਿੱਥੇ ਆ ਸਿਮਰਤ ਤੈਨੂੰ ਮੈਂ ਦਿਖਾਉਣਾ, ਜਿੱਧਰਲੀ ਸਾਈਡ ਉਹ ਨਹਾਉਂਦੇ ਹੁੰਦੇ ਸੀ, ਕਿਸ ਤਰੀਕੇ ਦਾ ਉਹਨਾਂ ਦਾ ਆਰਕੀਟੈਕਚਰ ਸੀ ਨਹਾਉਣ ਵਾਲਾ।
ਹਾਂ, ਸਨਾਨ ਘਰ ਆ ਜਾ ਦਿਖਾਨੇ। ਟਰਕਿਸ਼ ਬਾਥ ਲਿਖਿਆ ਹੋਇਆ ਉਹਨਾਂ ਨੇ।
ਟਰਕਿਸ਼ ਬਾਥ।
ਹਨੇਰਾ ਹੋਣਾ ਅੰਦਰ ਨਾ।
ਹੂੰ
ਇੱਧਰ ਇੱਧਰ।
ਇੱਧਰਲੀ ਸਾਈਡ ਉਹਨਾਂ ਦੇ ਵਾਸ਼ਰੂਮ ਸੀ, ਬਾਥਰੂਮ ਸੀ, ਇੱਥੇ ਨਹਾਉਂਦੇ ਸੀ। ਆਹ ਵੇਖੋ ਜੀ ਟਰਕਿਸ਼ ਬਾਥਰੂਮ ਦੇਖ ਲਓ, ਤੁਰਕੀ ਵਾਲਿਆਂ ਨੇ ਬਣਾ ਕੇ ਦਿੱਤੇ ਸੀ ਇਹਨਾਂ ਨੂੰ। ਆਹ ਦੇਖ ਲਓ ਕਿਵੇਂ ਦਾ ਸਿਸਟਮ ਹੈ, ਦੇਖ ਲਓ। ਹਾਂ, ਇਹ ਬਾਥਰੂਮ ਸੀ ਨਹਾਉਣ ਦੇ, ਇਸ਼ਨਾਨ ਕਰ।
ਹਾਂ, ਇੱਥੋਂ ਪਾਣੀ ਆਉਂਦੇ ਸੀ ਸ਼ਾਇਦ।
ਇਹ ਪਾਣੀ ਆਉਂਦਾ ਸੀ ਇੱਥੋਂ ਕੋਈ ਆ, ਇਹ ਪਾਣੀ ਆਹ ਦੇਖੋ ਇਹ ਸਿਸਟਮ ਸੀ, ਕੋਈ ਗਰਮ ਪਾਣੀ ਠੰਡਾ ਪਾਣੀ ਕਰਨ ਦਾ ਸਿਸਟਮ ਹੁੰਦਾ ਸੀ ਇੱਥੇ ਨਾ, ਹਨਾ ਕਿਰਨ?
ਹਾਂਜੀ,
ਪਾਣੀ ਗਰਮ ਠੰਡਾ ਕਰਨ ਦਾ ਸਿਸਟਮ ਹੁੰਦਾ ਸੀ ਇੱਥੇ।
ਹਾਂ, ਕੁਛ ਸੀ ਇਹਨਾਂ ਦਾ ਵੀ, ਲਾਸਟ ਟਾਈਮ ਦੇਖਿਆ ਸੀ ਆਪਾਂ ਨਾ।
ਹੂੰ ਆਹ ਸਹੀ ਗੱਲ ਆ, ਬਹੁਤ ਸੋਹਣਾ ਬਾਥਰੂਮ ਬਣਿਆ ਹੋਇਆ ਸੀ ਇਹਨਾਂ ਦਾ। ਲੋ ਜੀ ਹੁਣ ਆਪਾਂ ਅੰਦਰ ਚੱਲਦੇ ਹਾਂ ਸ਼ੀਸ਼ ਮਹਿਲ ਵੱਲ ਕੇ ਨਹੀਂ ਕਿਰਨ?
ਹੂੰ ਹੂੰ
ਵੈਸੇ ਤਾਂ ਆਪਾਂ ਸਾਰਾ ਦੇਖਿਆ ਹੀ ਹੋਇਆ, ਦੁਬਾਰਾ ਦੇਖਣ ਦਾ ਕਈ ਵਾਰ ਮਨ ਨਹੀਂ ਕਰਦਾ ਨਾ ਇੱਕੋ ਚੀਜ਼ ਨੂੰ।
ਹਾਂ, ਤੁਸੀਂ ਦੇਖ ਰਹੇ ਹੋ, ਮੈਨੂੰ ਤਾਂ ਤੁਸੀਂ ਦੋਨੋਂ ਦੇਖ ਰਹੇ ਹੋ। ਮੈਂ ਕਿਰਨ ਮੈਨੂੰ ਕਹਿ ਵੀ ਰਹੀ ਸੀ ਆਪਾਂ ਦੇਖਿਆ ਤਾਂ ਹੋਇਆ, ਕੀ ਫਾਇਦਾ ਇੱਥੇ ਆਉਣ ਦਾ ਦੁਬਾਰਾ। ਮੈਂ ਕਿਹਾ ਨਹੀਂ ਨਹੀਂ, ਚੱਲਦੇ ਹਾਂ ਆਪਾਂ। ਇੱਥੇ ਮੇਨ ਚੀਜ਼ ਹੈ ਨਾ, ਜਿੱਥੇ ਸ਼ੀਸ਼ ਮਹਿਲ ਦੀ ਫੋਟੋ ਖਿੱਚਣੀ ਆਪਾਂ ਉੱਥੇ ਜਾਣਾ ਮੇਨ। ਕਿਰਨ ਕੀ ਦੇਖ ਰਹੇ ਹੈ?
ਸੈਲਫੀ ਲੈ ਰਹੇ ਸੀ ਫੋਨ ਨੀਚੇ ਰੱਖ ਕੇ, ਮੈਂ ਤਾਂ ਉਹ ਦੇਖ ਰਹੀ ਸੀ। ਇੱਥੇ ਇੱਕ ਸ਼ੀਸ਼ੇ ਜਿਹੇ ਹੋਣੇ, ਉੱਥੇ ਬੜੀ ਸੋਹਣੀ ਫੋਟੋ। ਉਹ ਆਣਾ ਉਧਰ ਸ਼ੀਸ਼ੇ।
ਹਾਂ, ਉਧਰ ਸ਼ੀਸ਼ਿਆਂ ਦੇ ਵਿੱਚ ਫੋਟੋ ਆਉਂਦੀ ਹੁੰਦੀ ਹੈ। ਆਹ ਇਹਨਾਂ ਦਾ ਬਗੀਚਾ ਸੀ ਇਹ, ਜਿਵੇਂ ਰਿਸਟ੍ਰਿਕਟਡ ਏਰੀਆ। ਇੱਧਰ ਰਾਣੀਆਂ ਰਹਿੰਦੀਆਂ ਹੁੰਦੀਆਂ ਸੀ। ਇੱਧਰ ਏਸੀ ਹੈਗਾ, ਨੈਚੁਰਲ ਏਸੀ ਰੱਬ ਦਾ ਬਣਾਇਆ ਹੋਇਆ, ਇਹਨਾਂ ਨੇ ਆਪ ਕ੍ਰੀਏਟ ਕੀਤਾ ਸੀ ਬਹੁਤ ਸੋਹਣੇ ਤਰੀਕੇ ਦੇ ਨਾਲ ਏਸੀ। ਆਹ ਸ਼ੀਸ਼ ਮਹਿਲ, ਇੱਧਰ ਸ਼ੀਸ਼ੇ ਸ਼ੀਸ਼ੇ ਲੱਗੇ ਹੋਏ ਨੇ। ਬਹੁਤ ਸੋਹਣੀਆਂ ਫੋਟੋਆਂ ਆਉਂਦੀਆਂ ਨੇ ਇੱਥੇ।
ਹੂੰ ਇਹ ਮੈਨੂੰ ਲੱਗਦਾ ਸੀ ਜਦੋਂ ਅਸੀਂ ਲਾਸਟ ਟਾਈਮ ਆਏ ਸੀ ਨਾ, ਉਦੋਂ ਇਹਦੀ ਥੋੜੀ ਜਿਹੀ ਮੈਨੂੰ ਲੱਗਦਾ ਲੁੱਕ ਥੋੜੀ ਜ਼ਿਆਦਾ ਵਧੀਆ ਸੀ ਹਨਾ, ਥੋੜੀ ਜਿਹੀ ਮੈਨੂੰ ਲੱਗਦਾ ਕਿ ਹੋ ਗਈ ਆ ਹਨਾ।
ਪਤਾ ਕੀ ਹੈ, ਧੁੱਪ ਕਰਕੇ ਉਸ ਟਾਈਮ ਧੁੱਪ ਪੈ ਰਹੀ ਸੀ, ਸਰਦੀਆਂ ਦਿਨ ਸੀ, ਲਿਸ਼ਕ ਰਿਹਾ ਸੀ। ਹੋਰ ਬਾਕੀ ਬਾਕੀ ਪਤਾ ਨਹੀਂ ਹਨਾ।
ਮੇਬੀ।
ਇਹ ਐਵੇਂ ਲੱਗਦਾ ਜਿਵੇਂ ਹੁਣ ਐਵੇਂ ਦੀ ਫੀਲ ਪੁਰਾਣੀ ਹੋਈ ਆ ਰਹੀ ਵੈਸੇ।
ਹਾਂ, ਪੁਰਾਣਾ ਆ ਰਿਹਾ, ਸਹੀ ਗੱਲ ਆ।
ਹੂੰ ਬਹੁਤ ਸੋਹਣਾ ਬਣਿਆ ਹੋਇਆ।
ਆ ਜਾ ਤੇ ਸ਼ੀਸ਼ੇ ਵਿਖਾਵਾਂ ਬਹੁਤ ਤੈਨੂੰ।
ਚਲੋ ਆਪਾਂ ਸ਼ੀਸ਼ਿਆਂ ਵਾਲ ਫੋਟੋ ਖਿੱਚੀਏ ਤੇ ਫਿਰ ਚਾਲੇ ਪਾਈਏ।
ਮੇਰੀ ਤੇ ਤੁਹਾਡੀ ਫੋਟੋ ਹੀ ਇੱਕ ਆਪਾਂ ਖਿੱਚੀ ਸੀ ਨਾ ਸ਼ੀਸ਼ੇ ਦੇ ਵਿੱਚ, ਬੜੀ ਸੋਹਣੀ ਫੋਟੋ ਆਈ ਸੀ।
ਹਾਂ, ਉਹ ਮੈਂ ਲਗਾ ਦਾਂਗਾ ਵੀ ਵੀਡੀਓ ਦੇ ਵਿੱਚ ਲਗਾਵਾਂਗਾ।
ਲੱਭਣੀ ਪੈਣੀ ਨਾ।
ਹੈਗੀ ਹੈ ਮੇਰੇ ਕੋਲ, ਦੂਸਰੇ ਫੋਨ 'ਚ ਪਈ ਹੈ।
ਹੈਗੀ। ਓਏ ਝੋਨੇ, ਬਸ ਚੱਲਦੇ ਆ।
ਅਸੀਂ ਜਦੋਂ ਪਹਿਲਾਂ ਆਏ ਸੀ ਤੇ ਤਿੰਨ ਸਾਲ ਪਹਿਲਾਂ ਸਾਡੀ ਫੋਟੋ ਹੈਗੀ ਇੱਥੇ ਸ਼ੀਸ਼ਿਆਂ ਦੇ ਵਿੱਚ ਖਿੱਚੀ, ਸੋ ਮੈਂ ਲਗਾਉਂਗਾ ਤੇ ਦੋ ਤਿੰਨ ਫੋਟੋ ਹੋਰ ਵੀ ਲਗਾ ਦਾਂਗਾ ਜਦੋਂ ਅਸੀਂ ਇੱਥੇ ਆਏ ਸੀ ਘੁੰਮਣ ਵਾਸਤੇ।
ਹੂੰ ਸਹੀ ਗੱਲ ਆ। ਅੰਦਰ ਨਹੀਂ ਜਾਣ ਦਿੰਦੇ ਨਾ ਇੱਥੋਂ।
ਨਾ, ਅੰਦਰ ਨਹੀਂ ਜਾਣ ਦਿੰਦੇ। ਇੱਥੇ ਸੀ ਖਿੱਚੀ ਕਿਰਨ, ਇੱਥੇ ਖਿੱਚੀ ਸੀ, ਇੱਥੇ ਖਿੱਚੀ ਸੀ ਫੋਟੋ ਆਪਾਂ ਇਹ ਸ਼ੀਸ਼ੇ ਤੇ।
ਹੈ, ਇੱਥੇ ਖਿੱਚੀ ਸੀ।
ਹਾਂ,
ਇਹ ਤਾਂ ਫਿਰ ਕਿੰਨਾ ਉਧਰੋਂ ਦੀ ਜਾਣਾ ਪੈਣਾ ਹੈ।
ਇੱਧਰੋਂ ਹੀ ਚੱਲਦੇ ਹਾਂ ਫਿਰ ਆਪਾਂ ਵਾਪਸ, ਇੱਧਰੋਂ ਹੀ ਚੱਲਦੇ ਹਾਂ।
ਜਾਣਾ ਇੱਧਰੋਂ ਚੱਲਦੇ ਨਾ ਆਪਾਂ ਵਾਪਸ।
ਹੋਰ ਨੇੜੇ ਪੈ ਜਾਊਗਾ ਨਾ, ਉੱਧਰੋਂ ਜਾਵਾਂਗੇ ਘੁੰਮ ਕੇ ਤਾਂ ਫਿਰ ਲੰਬਾ ਜਾਣਾ ਪੈਣਾ।
ਹਾਂ
ਰਾਣੀ ਵਾਲੇ ਰਹਿਣ ਵਾਸਤੇ ਵੀ ਹੈਗੇ ਨੇ ਇੱਥੇ ਕਮਰੇ ਜਿਹੇ ਵੀ ਦਿਖਾਏ ਹੋਏ ਨੇ ਪੂਰੇ ਪੁਰਾਣੇ।
ਹਾਂ
ਆਪਾਂ ਆਪਣਾ ਨਾ ਗਵਾਲੀਅਰ ਵਾਲਾ ਕਿਲ੍ਹਾ ਦੇਖਾਂਗੇ ਅੱਜ।
ਹੂੰ
ਨਾ ਥੋੜੀ ਜਿਹੀ ਥਕਾਵਟ ਤਾਂ ਲੱਗ ਰਹੀ, ਨੀਂਦ ਨੀਂਦ ਜੀ ਆ ਰਹੀ ਆ ਨਾ।
ਹਾਂ,
ਹੈਂ,
ਰਾਤੀ ਲੇਟ ਸੁੱਤੇ ਹਾਂ ਤੇ ਸਵੇਰੇ ਆਪਾਂ ਆ ਗਏ ਹਾਂ ਇੰਨਾ ਸਫ਼ਰ ਕਰਕੇ।
ਰਾਤੀ ਲੇਟ ਸੁੱਤੇ, ਸਵੇਰੇ ਜਲਦੀ। ਰਾਤੀ ਅਸੀਂ ਸੁੱਤੇ ਆ ਬਾਰਾਂ ਵਜੇ, ਤਿੰਨ ਵਜੇ ਉੱਠ ਖੜੇ ਆ ਤੇ ਕਿਰਨ ਨਾਲ ਇੱਕ ਵਜੇ ਉੱਠ ਸੁੱਤੇ ਨੇ, ਦੋ ਘੰਟੇ ਸੁੱਤੇ ਨੇ ਸਿਰਫ।
ਹਾਂ, ਮੈਂ ਇੱਕ ਵਜੇ ਸੁੱਤੀ ਆਹੋ, ਛਿਪਕਲੀ ਨੇ ਖਾ ਮਾਰਿਆ ਮੈਨੂੰ।
ਉਹ ਕਿਰ ਕਿਰਲੀ ਕਿਰਲੀ ਨੇ ਡਰਾਤਾ, ਛਿਪਕਲੀ ਨੇ ਕਿਰਨ ਨੂੰ, ਤੇ ਉਹਦੇ ਕਰਕੇ ਮੈਨੂੰ ਲੱਗਦਾ ਨੀਂਦ ਹੀ ਨਹੀਂ ਆਈ ਹਨਾ।
ਨੀਂਦ ਨਹੀਂ ਆਈ, ਸਹੀ ਗੱਲ, ਸਹੀ ਗੱਲ ਆ,
ਚਲੋ ਕੋਈ ਗੱਲ ਨਹੀਂ। ਲਓ ਜੀ ਦੋਸਤੋ, ਆਹ ਮਹਿਲ ਦੇਖ ਲਓ ਜੀ, ਇਹਨੂੰ ਕਰੀਏ ਅਲਵਿਦਾ।
ਹੋ ਜਾਂਦਾ।
ਜਿਹਨੇ ਆਣਾ ਤਾਂ ਇੱਥੇ ਆ ਜਿਓ, ਇੱਕ ਸੌ ਦੋ ਰੁਪਏ ਟਿਕਟ ਹੈ ਸਾਰੀ।
ਹੂੰ ਸੋਹਣਾ ਹੈ ਵੈਸੇ ਓਦਾਂ, ਕਿਉਂਕਿ ਇੱਕ ਪੁਰਾਣਾ ਮਤਲਬ ਜਿਹੜੀ ਪੁਰਾਣਾ ਚੀਜ਼ ਬਣੀ ਹੋਈ ਹੈ ਹਨਾ, ਆਰਕੀਟੈਕਚਰ ਦੇ ਅਕੋਰਡਿੰਗ ਹਨਾ, ਰਾਜਿਆਂ ਦੇ ਟਾਈਮ ਦੀ।
ਹਾਂ, ਸੋਹਣਾ ਹੈ, ਅੱਛਾ ਮਹਿਲ ਹੈ। ਹੂੰ ਪੁਰਾਣਾ ਪੁਰਾਣਾ ਹਾਂ ਹਾਂ
ਦੇਖ ਸਕਦੇ ਹੋ ਤੁਸੀਂ ਆ ਕੇ, ਬਹੁਤ ਵਧੀਆ ਚੀਜ਼ ਹੈ ਜੈਪੁਰ ਦੇ ਵਿੱਚ ਅਮੇਰ fort.
ਹੂੰ You are right. ਚਲੋ ਜੀ, ਇੱਥੇ ਕਰੀਏ ਸਮਾਪਤ।
ਲੈ ਉਸਤਾਦ, ਉਹ ਆ ਗਿਆ ਜਲ ਮਹਿਲ। ਹੁਣ ਦੱਸ ਕਿੱਥੇ ਗੱਡੀ ਲਾਵਾਂ ਦੇਖਣਾ?
ਰਹਿਣ ਦੋ, ਚਲੋਗਾ।
ਕਿਉਂ?
ਇੱਥੋਂ ਵੇਖ ਲਿਆ, ਬਸ ਠੀਕ ਹੈ।
ਲੈ ਭਰਾ, ਸਪੈਸ਼ਲ ਤੈਨੂੰ ਆਹ ਜਲ ਮਹਿਲ ਦਿਖਾਉਣ ਵਾਸਤੇ ਐ ਡੁੱਬਿਆ ਪਿਆ ਤੇ ਅੱਧਾ ਪਾਣੀ 'ਚ।
ਮੈਂ ਤਾਂ ਵੇਖ ਲਿਆ ਤੇ ਜਲ ਵੇਖ ਲਿਆ, ਬਸ ਠੀਕ ਹੈ।
ਉਹ ਜਾ ਯਾਰ।
ਰਾਤ ਨੂੰ ਰਾਤ ਨੂੰ ਇਹਦੀ ਅੰਦਰ ਜਿਹੜੀ ਲਾਈਟਨਿੰਗ ਆ ਨਾ, ਉਹ ਬੜੀ ਸੋਹਣੀ ਕਰਦੇ ਨੇ ਯਾਰ।
ਹੂੰ, ਕਿਰਨ ਰਾ ਨਹੀਂ, ਉਹਦੇ ਆਲੇ ਦੁਆਲੇ ਨਾ ਜਿਵੇਂ ਆਪਾਂ ਹਰਮੰਦਰ ਸਾਹਿਬ ਵਿੱਚ ਉਹ ਨਹੀਂ ਲਾਏ ਹੁੰਦੇ ਥੱਲੇ ਪਾਣੀ ਦੇ ਵਿੱਚ ਉਹ ਬਲਬ ਜੇ, ਉਹ ਉਹ ਨੇ ਰਾਤ ਨੂੰ ਇਹ ਬਹੁਤ ਸੋਹਣਾ ਲੱਗਦਾ ਜਗਦਾ ਹੋਇਆ।
ਨਹੀਂ ਨਹੀਂ, ਕਿੱਦਾਂ ਫਿਰ ਅੰਦਰ ਹੋ ਜਾਂਦੀ ਹੈ? ਅੱਛਾ ਵਾ ਅੱਛਾ,
ਬਹੁਤ ਸੋਹਣਾ ਲੱਗਦਾ ਹੈ।
ਮਤਲਬ ਅੰਦਰ ਜਿਹੜੇ ਕਮਰੇ ਕੁਮਰੇ ਹੋਣਗੇ, ਭਰਿਆ ਹੋਣਾ ਪਾਣੀ ਨਾਲ।
ਪਾਣੀ ਨਾਲ ਭਰਿਆ ਹੋਣਾ ਬਸ। ਇਹ ਹੈ ਦੋਸਤੋ ਜਲ ਮਹਿਲ ਦੀ ਸਟਰੀਟ ਹੈ ਕਿਸਮ ਦੀ। ਇੱਥੇ ਮਤਲਬ ਉਹ ਬਣੀ ਹੋਈ ਹੈ, ਵਾਕ ਬਣੀ ਹੋਈ ਹੈ, ਤੁਸੀਂ ਤੁਰ ਕੇ ਫਿਰ ਤੁਰ ਸਕਦੇ ਆ। ਇੱਥੇ ਕਾਫੀ ਫੋਟੋਆਂ ਫੋਟੋ ਖਿਚਾਉਣ ਵਾਲੇ ਆ ਗਏ ਹਨਾ।
ਆ ਮੈਂ ਤਾਂ ਸਿੱਪੀ ਨੇ ਖਿਚਵਾਈ ਸੀ
ਅਸੀਂ ਇੱਥੇ ਫੋਟੋ ਖਿਚਾਈ ਸੀ, ਤੁਹਾਨੂੰ ਉਹ ਵੀ ਦੇ- ਲਗਾਵਾਂਗੇ ਇੱਥੇ ਪਾ ਕੇ ਰਾਜਸਥਾਨੀ ਕੱਪੜੇ। ਜਾਂ ਇੱਥੇ ਅਸੀਂ ਆਹ ਫੋਟੋ ਖਿਚਾਈ ਸੀ ਜਦੋਂ ਅਸੀਂ ਬਹੁਤ ਤਿੰਨ ਸਾਲ ਪਹਿਲਾਂ ਆਏ ਸੀ ਹਨਾ। ਆਪਾਂ ਆਪਣੀ ਐਨੀਵਰਸਰੀ ਤੇ ਆਏ ਸੀ ਕਿਰਨ, ਐਨੀਵਰਸਰੀ ਤੇ ਆਏ ਸੀ ਆਪਾਂ।
ਹਾਂ, ਮੈਂ ਵੀ ਸ਼ਾਇਦ। ਹਾਂ।
ਆਹ ਦਿਖਾ ਦੋ ਮੜੇ,
ਯਾ ਇੱਥੇ ਸਾਰੇ ਪਾਰਕਿੰਗਾਂ ਪੂਰਕਿੰਗਾਂ ਲਗਾ ਦਿੰਦੇ ਨੇ ਗੱਡੀਆਂ। ਤੇ ਉਹ ਆਪਾਂ ਮਹਿਲ ਤਾਂ ਦੇਖ ਆਏ ਆ ਮੇਰ, ਹੁਣ ਇੱਥੋਂ ਹੀ ਦਿਖਾਣਾ, ਇੱਥੋਂ ਥੋੜਾ ਵਿਊ ਪ੍ਰੋਪਰ ਜੀ ਦਾ ਹਨਾ, ਇੱਥੋਂ ਦੇਖ ਜਾਣਾ ਹੈ।
ਇੱਥੋਂ ਦੇਖ ਜੂਗਾ।
ਬਿਲਕੁਲ ਸਹੀ ਕਿਹਾ ਪਿਆਰਿਆ। ਆਹ ਦੇਖੋ ਜੀ,
ਇਹ ਮੈਂ ਦਿਖਾ
ਐ ਤੋਂ ਦਿਖਾ ਦੇ। ਹਾਂ, ਜਲ ਮਹਿਲ ਦੇਖੋ ਪਾਣੀ 'ਚ ਡੁੱਬਿਆ। ਚਲੋ ਦੇਖ ਲਿਆ। ਬਸ ਦੋਸਤੋ, ਮੇਨ ਤਾਂ ਆਪਾਂ ਚਲੋ ਆਏ ਆ ਜੈਪੁਰ, ਇੱਕ ਦਿਨ ਰੁਕਣਾ ਸੀ, ਸਟੇ ਤਾਂ ਕਰਨੀ ਹੋਈ ਸੀ। ਚਲੋ ਮੈਂ ਕਿਹਾ ਥੋੜਾ ਬਹੁਤਾ ਫਿਰ ਤੁਰ ਲਾਂਗੇ। ਮੇਨ ਤਾਂ ਅਸੀਂ ਚੱਲੇ ਆ ਆਪਣੇ ਗੁਰੂ ਜੀ ਦੀ ਨਗਰੀ। ਤੇ ਜੇ ਇੱਥੇ ਸਪੈਸ਼ਲ ਆ ਅੱਜ ਤੇ ਨਾ ਸਰਦੀਆਂ ਦੇ ਵਿੱਚ ਆਵਾਂਗੇ, ਕਦੇ ਆਵਾਂਗੇ ਜੇ ਮ- ਸਬੱਬ ਬਣਿਆ, ਜੇ ਵਿਆਹ ਵੀ ਇਸ ਵਾਰ ਨਾ ਹੋਏ ਕੋਈ, ਤੇ ਇੱਕ ਦੋ ਵਿਆਹ ਨੇ ਸ਼ਾਇਦ, ਸ਼ਾਇਦ ਪੱਕਾ ਨਹੀਂ ਪਤਾ, ਜੇ ਉਹ ਹੋਏ ਤਾਂ ਫਿਰ ਤਾਂ ਨਹੀਂ ਆਂਦੇ, ਨਹੀਂ ਤਾਂ ਫਿਰ ਬਣਾ ਲਾਂਗੇ ਪ੍ਰੋਗਰਾਮ ਸਰਦੀਆਂ 'ਚ ਉਦੈਪੁਰ ਵਗੈਰਾ ਵਗੈਰਾ ਹੋਰ ਕਾਫੀ ਰਾਜਸਥਾਨ ਦੇਖਣ ਦਾ।
ਗਰਮੀ ਬੜੀ ਹੈ ਨਾ, ਸਰਦੀਆਂ 'ਚ ਬਹੁਤ ਮਜ਼ਾ ਆਉਂਦਾ ਇੱਥੇ।
ਪਰ ਰੋਟੀ ਖਾਈਏ, ਭੁੱਖ ਲੱਗੀ ਵੀ ਏ। ਆਹ ਦੇਖੋ ਕਿੰਨਾ ਹੋ ਜਾਣਾ ਇੱਥੇ।
ਅੰਤਾਂ ਦੀ ਭੁੱਖ ਲੱਗੀ।
ਅੰਤ- ਇੱਥੋਂ ਗਿਰਨਾ ਪਾਉ ਵੀ। ਇੱਥੇ ਅਸੀਂ ਬੱਤਕਾਂ ਵੀ ਲਿੱਤੀਆਂ ਸੀ, ਲੈਣੀਆਂ ਨੇ।
ਹਾਂ,
ਇਹ ਤੋਂ ਸਮਾਨ ਬਹੁਤ ਮਿਲਦਾ ਸਿਮਰਤ, ਜੇ ਲੈਣਾ ਤਾਂ ਕੋਈ
ਕੀ ਲੈਣੀ ਚਲੋ
ਹੈ ਨਹੀਂ ਲੈਣਾ ਕੁਛ, Hazoor Sahib ਤੋਂ ਲਵਾਂਗੇ।
Hazoor Sahib ਤੋਂ ਲੈਣਾ।
ਚਲੋ ਫਿਰ ਹੁਣ ਆਪਾਂ ਰੋਟੀ ਖਾਈਏ ਫਿਰ। ਚਲੋ ਲੋ ਜੀ, ਰੋਇਲ ਦਰਬਾਰ ਹੈਗੇ ਸੀ ਤੇ ਵਧੀਆ ਏਸੀ ਲੱਗਾ ਹੋਇਆ ਹੈ। ਬਹੁਤ ਔਖੇ ਆਏ ਗਰਮੀ 'ਚ।
ਹਾਂ।
ਹੁਣ ਰੋਟੀ ਖਾ ਕੇ ਅਸੀਂ ਤੇ ਹੋਟਲ ਚੱਲੀ ਤੇ ਸੋਈਏ ਕਿ ਨਹੀਂ। ਇਹ ਕੀ ਕੀ ਹੈ?
ਦਾਲ ਬਾਟੀ
ਦਾਲ ਬਾਟੀ ਕਿਹੜੀ ਹੈ?
मटर मशरूम ये बाटी है, ये चूरमा है,
ਓਕੇ, ਦਾਲ ਕੜੀ ਕੁੜੀਆ, ਇਹ ਇਹ ਮਟਰ ਮਸ਼ਰੂਮ ਹੈ।
ਦਾਲ
ਆਹ ਕੰਮ ਵਧੀਆ ਹੋ ਗਿਆ ਬਸ।
कढ़ाई पनीर, रोटी।
Thank you ਜੀ।
हाँ जी।
ਦੇ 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 ਬਾਬੂ, ਦੇ ਦੇ ਸ਼ੋਨੇ, ਦੇ ਦੇ।
ਲੋ ਜੀ, ਮੈਂ ਤਾਂ ਇਹਦੇ ਇਹਦਾ ਦੀਵਾਨਾ ਜੀ। ਦਾਲ ਬਾਟੀ ਚੂਰਮਾ, ਪਾਪੜ ਏ, ਰਾਈਸ ਏ, ਸੈਲਡ ਏ, ਕੜੀ ਏ, ਦਾਲ ਏ, ਬਾਟੀ ਏ, ਆਹ ਚੂਰਮਾ ਹੈ।
ਚਲੋ ਆਪਾਂ ਨੂੰ ਚੈੱਕ ਕਰਦੇ ਹਾਂ, ਚਲਿਏ।
ਚਲੋ ਜੀ, ਇਹ ਦਾਲ ਕਹਿੰਦੇ ਨਾ ਚੂਰ ਕੇ, ਚੂਰਮਾ ਹੁੰਦਾ ਨਾ, ਚੂਰ ਕੇ ਨਾ ਚੰਗੀ ਤਰ੍ਹਾਂ ਉਹਦੇ 'ਚ ਦਾਲ ਡਬੋ ਲੈਣੀ ਹੈ ਤੇ ਫਿਰ ਖਾਣੀ ਹੈ।
ਬਹੁਤ ਮਿੱਠਾ ਮਿੱਠਾ ਬਾਅਦ ਚ ਖਾਣਾ।
ਮਿੱਠਾ ਬਾਅਦ 'ਚ ਖਾਣਾ ਹੈ। ਉਹ ਚੂਰੀ ਹੈ।
ਹੂੰ, ਬਹੁਤ ਟੇਸਟੀ ਹੈ।
ਸੀਰੀਅਸਲੀ
ਹੂੰ
ਔਸਮ ਯਾਰ। ਮੈਨੂੰ ਲੱਗਦਾ ਆਪਾਂ ਨੂੰ ਇਹੋ ਪਲੇਟ ਮੰਗਾ,
ਆਹੀ ਮੰਗਾ ਲੈਣੀ ਚਾਹੀਦੀਆਂ ਸੀ। ਬਹੁਤ ਸਿਰਾ ਯਾਰ ਦਾਲ ਬਾਟੀ ਚੂਰਮਾ।
ਕਿਉਂਕਿ ਆਹ ਜ਼ਿਆਦਾ ਕੁਆਂਟੀਟੀ ਹੋ ਗਈ ਆਪਣੇ ਕੋਲ।
ਕੋਈ ਨਹੀਂ, ਪਹਿਲੇ ਇਹ ਖਾਈਏ। ਥੋੜੀ ਸੀ ਦਾਲ ਦੇ ਦਿਓ ਭਈਆ। ਬਹੁਤ ਸਿਰਾ ਯਾਰ, ਹਾਏ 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 ਹਾਏ, ਮੈਂ ਤਾਂ ਇਸ ਚੀਜ਼ ਦਾ ਦੀਵਾਨਾ। ਦੇਖੋ ਆ ਸਰ ਕਿਰਨ, ਨਾਲ ਇਹਦੇ ਅਚਾਰ ਲਓ,
ਉਹ ਦਹੀਂ ਵੀ ਆ।
ਦਹੀਂ ਵੀ ਆ, ਆਹ ਕੜੀ ਵੀ ਆ ਕਿਰਨ, ਕੜੀ ਵੀ ਲੈ ਸਕਦੇ ਨਾਲ ਇਹਦੇ। ਦੋਸਤੋ, ਬੜੀ ਘੈਂਟ ਚੀਜ਼ ਹੈ ਥਾਲੀ ਹੈ ਦਾਲ ਬਾਟੀ ਚੂਰਮੇ ਦੀ। ਬਾਟੀ ਘੱਟ ਦਿੱਤੀ ਨਾ, ਹੋਰ ਮੰਗਾ ਲਈ ਬਾਟੀ, ਰੋਟੀ ਨਹੀਂ ਖਾਧੀ ਜਾਣੀ ਫਿਰ।
ਨਹੀਂ ਫਿਰ ਰੋਟੀ ਆਹ ਨਹੀਂ ਰੋਟੀ ਯਾਰ ਕਿੰਨੀਆਂ।
ਲੋ ਜੀ ਦੋਸਤੋ, ਅਸੀਂ ਰੋਟੀ ਪਾਣੀ ਛਕ ਕੇ ਆ ਗਏ ਵਾਪਸ। ਕਿਰਨ ਵਿੱਚੋਂ ਬੈੱਡ ਸ਼ੀਟ ਤੇ ਉਹ ਕੱਢ ਰਹੇ ਨੇ ਕੰਬਲ, ਅਸੀਂ ਆਪਣਾ ਕੰਬਲ ਯੂਜ਼ ਕਰਾਂਗੇ। ਚਾਬੀ ਲਿਆਂਦੀ ਸਿਮਰਤ? ਲੋਕ ਕਰਤੀ ਗੱਡੀ ਚੰਗੀ ਤਰ੍ਹਾਂ। ਸਾਨੂੰ ਦਿਓ ਇਜਾਜ਼ਤ, ਥਕਾਵਟ ਹੁਣ ਬਹੁਤ ਜ਼ਿਆਦਾ ਹੋ ਗਈ, ਹੁਣ ਨੀਂਦ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੀ। ਸਵੇਰ ਦੇ ਤਿੰਨ ਵਜੇ ਦੇ ਉੱਠੇ ਹੋਏ ਆ ਤੇ ਹੁਣ ਇਬਾਦਤ ਨੂੰ ਸੁਆ ਕੇ ਖੁਸ਼ ਹੋਈਏ। ਤੁਹਾਨੂੰ ਮਿਲਦੇ ਆ ਕੱਲ੍ਹ, ਦਿਓ ਇਜਾਜ਼ਤ, ਬਾਏ ਬਾਏ।